ਗੁਰਮੁਖੋ, ਜਿੱਥੇ ਸ਼ਬਦ ਦਾ ਪਹਿਰਾ ਲੱਗ ਜਾਏ, ਹੁਣ ਆਹ ਚੌਕੀਆਂ ਦੂਜੇ ਵੀ ਲਾਈ ਬੈਠੇ ਆ, ਉਹ ਸਿਰ ਖਿਲਾਰੀ ਜਾਂਦਾ। ਕੋਈ ਕਹਿੰਦਾ ਬਾਬੇ ਦੀਪ ਸਿੰਘ ਦੀ ਚੌਕੀ ਆਉਂਦੀ, ਕੋਈ ਕਹਿੰਦਾ ਸਾਹਿਬਜ਼ਾਦਿਆਂ ਦੀ ਆਉਂਦੀ, ਕੋਈ ਕਹਿੰਦਾ ਬਾਬੇ ਸ੍ਰੀ ਚੰਦ ਦੀ ਆਉਂਦੀ। ਗੁਰਮੁਖੋ, ਇਹ ਸਿਰ ਮਾਰਨ ਵਾਲਿਆਂ ਦੇ ਚੌਕੀਆਂ ਤੋਂ ਬਚੋ। ਤੁਸੀਂ ਕੀਰਤਨ ਦੀ ਸ਼ਬਦ ਨਾਲ ਜੁੜੋ, ਆਪ ਸ਼ਬਦ ਪੜ੍ਹੋ, ਉਹ ਇਹ ਚੌਕੀ ਬਣ ਜਾਏਗਾ। ਕਦੀ ਤੁਸੀਂ ਦੇਖੋ, ਜਿਹੜਾ ਬੰਦਾ ਰੋਜ਼ ਨਾਮ ਜਪਦਾ ਹੈ ਨਾ, ਜਦੋਂ ਕਿਤੇ ਮਨ ਗੰਦੇ ਪਾਸੇ, ਮੰਦੇ ਪਾਸੇ, ਵਿਕਾਰਾਂ ਵੱਲ ਜਾਂ ਕਿਤੇ ਭੈ ਵੀ ਜਾਂਦਾ ਹੈ, ਇੱਕੋ ਦਮ ਅੰਦਰ ਸ਼ਬਦ ਚੱਲਣ ਲੱਗ ਪੈਂਦਾ, ਵਾਹਿਗੁਰੂ ਵਾਹਿਗੁਰੂ ਕਹਿਣ, ਵਾਹਿਗੁਰੂ। ਕਿਉਂ? ਕਿਉਂਕਿ ਸ਼ਬਦ ਆਲਰੇਡੀ ਦੀਵਾਰ ਬਣਾ ਕੇ ਬੈਠਾ ਹੋਇਆ ਹੈ। ਜਦੋਂ ਸ਼ਬਦ ਦੇਖਦਾ ਕੋਈ ਵਾਰ ਕਰਨ ਲੱਗਾ, ਸੱਚੀ ਮੁੱਚੀ ਸ਼ਬਦ ਰਖਵਾਲਾ ਹੈ ਜੀ। ਦੁਨੀਆ ਦੇ ਚੌਕੀਦਾਰ, ਪਹਿਰੇਦਾਰ, ਸੱਚ ਇਹ ਵੇ ਸੰਸਾਰੀ ਚੌਕੀਦਾਰ ਪਹਿਰਾ ਦੇਣ ਵਾਲੇ ਸਿਰਫ ਚੋਰਾਂ ਤੋਂ ਬਚਾਉਂਦੇ ਆ। ਸ਼ਬਦ ਇਹੋ ਜਿਹਾ ਪਹਿਰਾ ਦਿੰਦਾ, ਜਮਦੂਤ ਤੋਂ ਵੀ ਬਚਾ ਜਾਂਦਾ ਹੈ। ਸਿਆਣਾ ਬੰਦਾ ਮਿਹਨਤ ਕਰ ਸਕਦਾ ਹੈ, ਪਰ ਪਿਆਰਿਓ ਚੇਤੇ ਰੱਖਿਓ, ਮਿਹਨਤ ਨਾਲ ਰਸ ਨਹੀਂ ਆਪ ਭਰ ਸਕਦਾ। ਜਿਹੜੀ ਜ਼ਮੀਨ ਨੇ ਤਾਕਤ ਦੇਣੀ, ਮਾਲੀ ਪਾਣੀ ਲਾ ਸਕਦਾ ਹੈ, ਮਾਲੀ ਗੋਡੀ ਕਰ ਸਕਦਾ ਹੈ, ਪਰ ਜੋ ਜ਼ਮੀਨ ਨੇ ਦੇਣਾ ਉਹ ਮਾਲੀ ਦੇ ਹੱਥ 'ਚ ਨਹੀਂ। ਉਸ ਤੋਂ ਬਾਅਦ ਜਦੋਂ ਫਲ ਪੱਕਣ ਲੱਗਦਾ ਹੈ, ਜਿਹੜਾ ਰਸ ਸੂਰਜ ਦੀਆਂ ਕਿਰਨਾਂ ਨੇ ਭਰਨਾ ਹੈ, ਉਹ ਵੀ ਮਾਲੀ ਦੇ ਹੱਥ ਵਿੱਚ ਨਹੀਂ। ਸੱਚ ਇਹ ਵੇ ਕਿ ਜ਼ਮੀਨ ਨੇ ਜੋ ਕੁਝ ਦੇਣਾ ਉਹ ਵੀ ਸਾਡੇ ਹੱਥ 'ਚ ਨਹੀਂ, ਤੇ ਜੋ ਕੁਝ ਸੂਰਜ ਦੀਆਂ ਕਿਰਨਾਂ ਨੇ ਭਰਨਾ ਹੈ ਉਹ ਵੀ ਸਾਡੇ ਹੱਥ ਵਿੱਚ ਨਹੀਂ। ਸਾਡੇ ਕੋਲ ਤਾਂ ਥੋੜਾ ਜਿਹਾ ਉਦਮ ਹੈ, ਬੀਜ ਲੱਗ ਗਿਆ, ਗੋਡੀ ਕਰਤੀ, ਖਾਦ ਪਾਤੀ, ਦਵਾਈ ਪਾ ਦਿੱਤੀ। ਜੋ ਧਰਤੀ ਨੇ ਦੇਣਾ ਹੈ, ਜੋ ਅਸਮਾਨ ਨੇ ਦੇਣਾ, ਇਹ ਰੱਬ ਦੇ ਹੱਥ ਵਿੱਚ, ਬੰਦੇ ਦੇ ਹੱਥ ਵਿੱਚ ਨਹੀਂ।